ਹੁਣ ਆਪਣੇ ਘਰ ਦੇ ਬਾਹਰ ਵੀ ਲਗਾਓਗੇ ਅਗਰ ਦੋ ਪਹੀਆ ਵਾਹਨ ਤਾਂ ਪਛਤਾਓਗੇ। ਇਹ ਖਬਰ ਐਂਡ ਤੱਕ ਜ਼ਰੂਰ ਦੇਖ ਲਿਓ। ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਅਗਰ ਤੁਸੀਂ ਆਪਣਾ ਦੋ ਪਹੀਆ ਵਾਹਨ ਆਪਣੇ ਘਰ ਦੇ ਬਾਹਰ ਖੜਾ ਕਰਦੇ ਹੋ ਤੇ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ। ਸੀਸੀਟੀਵੀ ਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਇਹ ਜੋ ਸੀਸੀਟੀਵੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਹ ਦੋ ਪਹੀਆ ਵਾਹਨ ਇੱਕ ਸਕੂਟੀ ਜੋ ਕਿ ਦਿਖਾਏ ਗਏ ਵਿਅਕਤੀ ਦੇ ਆਪਣੇ ਘਰ ਦੇ ਬਾਹਰ ਲਗਾਈ ਤੇ ਚੋਰ ਲੈ ਕੇ ਰਫੂ ਚੱਕਰ ਹੋ ਗਏ। ਕਹਿੰਦੇ ਨੇ ਕਿ 2-3 ਮਿੰਟ ਵੀ ਨਹੀਂ ਪਏ ਕਿ ਸਕੂਟੀ ਲਗਾਉਂਦਿਆਂ ਸਾਰੀ ਜਿਹੜਾ ਆ, ਜਦੋਂ ਦੁਬਾਰਾ ਬਾਹਰ ਸਕੂਟੀ ਨੂੰ ਦੇਖਣ ਦੇ ਲਈ ਜਾਇਆ ਗਿਆ ਤੇ ਉੱਥੇ ਸਕੂਟੀ ਨਹੀਂ ਹੈਗੀ ਸੀ। ਸੀਸੀਟੀਵੀ ਦੇ ਵਿੱਚ ਸਕੂਟੀ ਚੁੱਕਣ ਵਾਲਾ ਕੈਦ ਜ਼ਰੂਰ ਹੋ ਗਿਆ, ਪਰ ਸਕੂਟੀ ਲੈ ਕੇ ਗਾਇਬ ਵੀ ਹੋ ਗਿਆ। ਹੁਣ ਆਪਣੇ ਘਰ ਦੇ ਬਾਹਰ ਵੀ ਦੋ ਪਹੀਆ ਵਾਹਨ ਖੜਾ ਕਰਨਾ ਖਤਰਨਾਕ ਸਾਬਤ ਹੋ ਰਿਹਾ ਆ ਤੇ ਨੁਕਸਾਨ ਹੋਣ ਦੇ ਪੂਰੇ ਚਾਂਸ ਨੇ। ਆਓ ਗੱਲਬਾਤ ਕਰਦੇ ਹਾਂ ਕਿ ਇਹ ਸ਼ਖਸ ਆਪਣੇ ਵੱਲੋਂ ਕੀ ਕਹਿੰਦਾ ਆ ਕਿ ਸਕੂਟੀ ਕਦੋਂ ਤੇ ਕਿਵੇਂ ਲਗਾਈ ਤੇ ਕਿਸ ਤਰ੍ਹਾਂ ਗਾਇਬ ਹੋ ਗਈ।
ਵਿਨੋਦ ਮਹਾਜਨ ਜੀ।
ਕੀ ਘਟਨਾ ਹੋਈ ਰਾਤੀ?
ਇਹ ਮੈਂ ਮਤਲਬ ਕਿ ਸਬਜ਼ੀ ਸੁਬਜ਼ੀ ਲੈ ਕੇ ਮਤਲਬ ਕਿ ਬਾਹਰੋਂ ਆਇਆ, ਦੁੱਧ ਦੁੱਧ ਲੈ ਕੇ, ਤੇ ਸਕੂਟਰੀ ਲਾਈ ਆ ਘਰ ਦੇ ਬਾਹਰ, ਮਤਲਬ ਕਿ ਮਾਰਕੀਟ ਲਾਗੇ, ਤੇ 5 ਮਿੰਟਾਂ ਨੂੰ ਅੰਦਰ ਗਿਆ ਤੇ ਮੁੜ ਕੇ ਬਾਹਰ ਸਕੂਟਰੀ ਨਹੀਂ, ਮਤਲਬ ਕਿ 2 ਵਜੇ ਗਏ ਤੇ 17 ਮਿੰਟ ਤੇ ਸਕੂਟਰੀ ਨਹੀਂ ਹੈਗੀ, ਲੈ ਗਿਆ ਮਤਲਬ ਕਿ।
ਕਿਹੜੀ ਜਗ੍ਹਾ ਘਰ ਹੈ ਤੁਹਾਡਾ?
ਪੁੜੀਆਂ ਮਹੱਲਾ, ਸ਼ੇਖਾਂ ਗਲੀ।
ਕੋਈ ਕੈਮਰੇ ਚੈੱਕ ਕੀਤੇ?
ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਆਈ ਆ ਫੋਟੋ ਆਈ ਆ, ਮੇਰੀ ਗੱਲ ਨਹੀਂ ਸਮਝ ਦੇ, ਸਕੂਟਰੀ ਤੇ ਲੈ ਕੇ ਜਾਣ ਡਿਆ ਉਹ, ਸਕੂਟਰੀ ਤੇ ਲੈ ਕੇ ਜਾਣ ਡਿਆ ਵਾ।
ਕੈਮਰੇ ਕੱਲ੍ਹ ਚੈੱਕ ਕੀਤੇ, ਕਿਹੜੇ ਰੰਗ ਦੀ ਸਕੂਟਰੀ ਸੀ, ਨੰਬਰ?
ਵਾਈਟ ਕਲਰ ਦੀ ਤੇ PB, ਹਾਂਜੀ, PB 06 AM 3664, white colour ਦੀ ਹੈ।
ਹਾਂਜੀ। ਕਿਸ ਤਰ੍ਹਾਂ ਹੋਈ ਹੈ?
ਹਾਂਜੀ।
ਹੋਈ ਹੈ ਕਿੱਦਾਂ ਦਾ?
ਉਹ ਮਫਲਰ ਜਿਹਾ ਲਿਆ ਵਾ ਉਹਨੇ, ਮੁੰਡਾ ਜਿਹਾ ਹੀ ਆ, ਤੇ ਕੱਪੜੇ ਵੀ ਚੰਗੇ ਪਾਏ ਦੇ, ਸਕੂਟੀ ਤੇ ਵੇਖਣ ਦੇ ਨਜ਼ਰ ਆਉਂਦੀ ਪਈ ਆ।
ਕਿੰਨੇ ਵਜੇ ਘਟਨਾ ਹੈ?
ਇਹ 2 ਵਜੇ ਤੇ 17 ਮਿੰਟ ਦੀ ਘਟਨਾ ਵਾ।
ਕੰਪਲੇਂਟ ਕੀਤੀ?
ਹਾਂਜੀ, ਸਿਟੀ ਥਾਣੇ ਕੰਪਲੇਂਟ ਕੀਤੀ ਆ।
ਕੀ ਕਿਹਾ?
ਉਹ ਕਹਿੰਦੇ ਆ ਮਤਲਬ ਕਿ ਤੁਸੀਂ ਪਾ ਦਿਓ ਫੋਟੋਆਂ, ਸਾਡੇ ਮੋਬਾਈਲ 'ਚ ਵੀ ਐਸਆਈ ਸਾਹਿਬ ਨੇ ਕਿਹਾ ਪਾ ਦਿਓ, ਤੇ ਜਿਹੜਾ ਮੁੰਸ਼ੀ ਸੀ ਉਹਨੇ ਵੀ ਕਿਹਾ ਕਿ ਸਾਡੇ ਥਾਣੇ ਦੇ ਨੰਬਰ 'ਤੇ ਪਾ ਦਿਓ। ਉਹ ਪਾਤੀਆਂ ਨੇ, ਕੋਈ ਫੋਟੋਆਂ ਪਾ ਦਿੱਤੀਆਂ ਨੇ।
ਕਹਿਣਾ ਚਾਹੁੰਦੇ ਹੋ? ਭਾਜੀ, ਆਪਣਾ ਨਾਮ ਦੱਸੋ।
ਨਾਮ ਮੇਰਾ ਪਰਮਜੀਤ ਸਿੰਘ ਜੀ।
ਸਰ, ਕੀ ਘਟਨਾ ਹੋਈ ਜਿਹੜੀ ਕੈਮਰੇ ਦਾ ਵਿੱਚ ਆਈ?
ਕੱਲ੍ਹ ਦੀ ਘਟਨਾ, ਇਹ ਮੇਰੇ ਨਾਲ ਹੀ ਸਾਡਾ ਘਰ ਵਾ ਜੀ। ਇਹਨਾਂ ਨੇ ਸਕੂਟੀ ਬਾਹਰ ਲਾਈ ਹੈ ਇੱਥੇ ਆ ਕੇ ਆਪਣੇ ਗੇਟ ਦੇ ਬਾਹਰ, ਤੇ 2 ਮਿੰਟ ਵਾਸਤੇ ਅੰਦਰ ਆਏ ਆ ਤੇ ਇੰਨੇ ਚਿਰ 'ਚ ਹੀ ਇੱਕ ਮੁੰਡਾ ਕੋਈ ਅਣਪਛਾਤਾ ਨੌਜਵਾਨ ਹੈ ਜਿਹੜਾ ਇੱਥੋਂ ਮਿੰਟੋ ਮਿੰਟੀ ਸਕੂਟੀ ਲੈ ਕੇ ਚਲ ਗਿਆ। ਤੇ ਉਹ ਕੈਮਰੇ 'ਚ ਉਹਦੀ ਰਿਕਾਰਡਿੰਗ ਵੀ ਆਈ, ਪਰ ਉਹਦੀ ਕਲੀਅਰ ਫੋਟੋ ਨਹੀਂ, ਚਿਹਰਾ ਦਿਸਦਾ, ਲੇਕਿਨ ਜੇ ਪੁਲਿਸ ਕੋਸ਼ਿਸ਼ ਕਰੇ ਤੇ ਉਹ ਬੰਦਾ ਕੈਚ ਹੋ ਸਕਦਾ ਹੈ।
ਕਿੱਦਾਂ ਦਾ ਹੁਲੀਆ ਬੰਦੇ ਦਾ ਇੱਥੇ ਕੈਮਰੇ?
ਹਾਂਜੀ।
ਹੁਲੀਆ ਕਿੱਦਾਂ ਦਾ ਬੰਦੇ ਦਾ ਜਿਹੜਾ
ਹੁਲੀਆ ਉਹਨਾਂ ਨੇ ਕੋਈ ਸਿਰ ਤੇ ਰੁਮਾਲ ਪਟਕਾ ਜਿਹਾ ਬੰਨਿਆ, ਕਲੀਨ ਸ਼ੇਵ ਮੁੰਡਾ ਵਾ।
ਕੈਮਰੇ 'ਚ ਆਇਆ?
ਜੀ ਹਾਂਜੀ।
ਕੰਪਲੇਂਟ ਵਗੈਰਾ ਕਰਤੀ?
ਹਾਂਜੀ, ਕੰਪਲੇਂਟ ਕਰਤੀ ਹੈ ਜੀ।